ਚ ਵਾਪਰੀ ਇੱਕ ਵੱਡੀ ਘਟਨਾ ਆਏ ਦਿਨ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਜਾਂਦੀ ਹੈ ਪੰਜਾਬ ਦੇ ਲਾਅ ਐਂਡ ਆਰਡਰ ਤੇ ਵੱਡੇ ਸਵਾਲ ਖੜੇ ਹੁੰਦੇ ਨੇ ਜੀ ਹਾਂ ਤਰਨਤਾਰਨ ਦੇ ਪਿੰਡ ਸਰਾਬਾ ਦੇ ਵਿੱਚ ਜਦੋਂ ਪਿੰਡਾਂ ਦੇ ਵਿੱਚ ਚੋਰੀਆਂ ਵੱਧ ਗਈਆਂ ਤਾਂ ਪਿੰਡ ਵਾਲਿਆਂ ਨੇ ਇਹ ਸੋਚਦੇ ਹੋਏ ਇਹ ਕੰਮ ਕੀਤਾ ਕਿ ਪਿੰਡ ਦੇ ਵਿੱਚ ਆਪਦੇ ਪੱਧਰ ਤੇ ਰਾਤਾਂ ਨੂੰ ਪਹਿਰਾ ਲਾਇਆ ਜਾਊਗਾ ਉਸੇ ਪਹਿਰੇ ਦੌਰਾਨ ਪਿੰਡ ਦਾ ਇੱਕ ਨੌਜਵਾਨ ਹਰਪ੍ਰੀਤ ਸਿੰਘ ਜੋ ਪਹਿਰੇ ਤੇ ਸੀ ਉੱਥੇ ਤਿੰਨ ਨੌਜਵਾਨ ਆਉਂਦੇ ਨੇ ਜਿਨ੍ਹਾਂ ਨਾਲ ਤਕਰਾਰ ਹੋ ਜਾਂਦੀ ਹੈ ਬੋਲਾਬਾਲੀ ਦੇ ਦੌਰਾਨ ਨੌਜਵਾਨਾਂ ਵੱਲੋਂ ਰਿਵਾਲਵਰ ਕੱਢ ਕੇ ਉਹਦੇ ਤੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਹਾਲਾਂਕਿ ਮੌਕੇ ਤੋਂ ਫਰਾਰ ਹੋਣ ਦੀ ਦੋਸ਼ੀਆਂ ਵੱਲੋਂ ਕੋਸ਼ਿਸ਼ ਕੀਤੀ ਗਈ ਪਰ ਡੀਐਸਪੀ ਲਵ ਕੁਸ਼ ਉਹਨਾਂ ਦਾ ਕਹਿਣਾ ਹੈ ਕਿ ਇੱਕ ਜਿਹੜਾ ਦੋਸ਼ੀਆ ਨੂੰ ਗ੍ਰਿਫਤਾਰ ਕਰ ਲਿਆ ਗਏ ਪਰ ਜਿਹੜੇ ਦੋ ਦੋਸ਼ੀ ਨੇ ਉਹ ਮੌਕੇ ਤੇ ਫਰਾਰ ਹੋਣ ਤੇ ਕਾਮਯਾਬ ਹੋਏ ਮਰੇ ਤੱਕ ਦੀ ਪਤਨੀ ਰੁਪਿੰਦਰਕੌਰ ਨੇ ਦੱਸਿਆ ਕਿ ਜਦੋਂ ਪਿੰਡਾਂ ਦੇ ਵਿੱਚ ਚੋਰੀਆਂ ਦਾ ਸلسਲਾ ਬਹੁਤ ਜ਼ਿਆਦਾ ਵੱਧ ਗਿਆ ਤਾਂ ਪਿੰਡ ਵਾਲਿਆਂ ਨੇ ਆਪੇ ਪਹਿਰਾ ਲਾਉਣਾ ਸ਼ੁਰੂ ਕਰ ਦਿੱਤਾ ਰੁਪਿੰਦਰਕੌਰ ਨੇ ਪੁਲਿਸ ਤੇ ਪ੍ਰਸ਼ਾਸਨ ਤੇ ਸਵਾਲ ਖੜੇ ਹੋਏ ਕਰਦੇ ਕਿਹਾ ਕਿ ਇਹ ਵੱਡੀ ਪ੍ਰਸ਼ਾਸਨ ਦੀ ਨਲਾਇਕੀ ਹੈ ਕਿ ਪਹਿਲਾਂ ਤਾਂ ਪਿੰਡ ਦੇ ਵਿੱਚ ਚੋਰੀਆਂ ਵਧਦੀਆਂ ਨੇ ਤਾਂ ਪੁਲਿਸ ਨੂੰ ਧਿਆਨ ਦੇਣਾ ਚਾਹੀਦਾ ਸੀ ਤਾਂ ਹੀ ਸਾਨੂੰ ਪਹਿਰਾ ਲਾਉਣ ਦੀ ਲੋੜ ਨਾ ਪੈਂਦੀ ਤੇ ਅੱਜ ਉਹਦਾ ਘਰ ਵਾਲਾ ਉਹਦੇ ਤੋਂ ਦੂਰ ਨਾ ਹੁੰਦਾ ਇਹ ਵੱਡੀ ਅਪਡੇਟ ਜਿਹੜੀ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਪੰਜਾਬ ਦੇ ਲਾਅ ਐਂਡ ਆਰਡਰ ਤੇ ਫਿਰ ਤੋਂ ਸਵਾਲ ਖੜੇ ਹੋਏ ਨੇ ਗਪਿੰਦਰ ਕੋਰ ਜਿਹਨਾਂ ਦੀ ਮੌਤ ਹੋਈ ਕੀ ਲੱਗਦਾ ਤੁਹਾਡੇ ਹਸਬੰਦ ਨੇ ਮੇਰੇ ਇਲਾਹੀ ਨੋ ਦਾ ਹਰਪੀ ਸਿੰਘ ਇਹ ਗੱਲ ਹੋਈ ਨਾ ਉਹਨਾਂ ਨੇ ਇਤੋਂ ਲੁਟੇਰੇ ਪੈਂਦੇ ਹੁੰਦੇ ਇਹਨੂੰ ਲੁਟੇਰੇ ਫੜ ਨਹੀਂ ਗਏਗੇ ਕਹਿੰਦੇ ਬੰਦੇ ਪਏ ਬੰਦੇ ਪਏ ਕਾਫੀ ਜਾਣੇ ਇਕੱਠੇ ਹੋਏਗੇ ਤੇ ਉਹਨਾਂ ਨੂੰ ਗੋਲੀਆਂ ਮਾਰ ਗਏ ਉਹ ਲੁਟੇਰੇ ਹੀ ਦੋ ਜਣੇ ਹਾਂਜੀ ਤੇ ਉਹਨਾਂ ਨੂੰ ਫਿਰ ਐਡਮਿਟ ਕਰਵਾਇਆ ਸੀ ਤਰਨਤਨ ਹਸਪੀਟਲ ਗੁਰਨਾਨਕ ਦੇਵ ਤੇ ਉਸ ਤੋਂ ਬਾਅਦ ਕਹਿੰਦੇ ਉੱਥੇ ਜਾਂਦੇ ਹੀ ਡੈਥ ਹੋ ਗਈ ਸਾਨੂੰ ਤੇ ਨਹੀਂ ਪਤਾ ਲੱਗਾ ਸਾਨੂੰ ਤੇ ਵੈਸੇ ਹੁਣ ਪਤਾ ਲੱਗਾ ਏ ਤੇ ਵੈਸੇ ਕਹਿੰਦੇ ਕਿ ਜਾਂਦੇ ਹੀ ਡੈਥ ਹੋ ਗਈ ਉੱਥੇ ਪਹੁੰਚਦੇ ਸਾਰੇ ਹਾਂਜੀ ਯਾਨੂ ਕਿੰਨਾ ਜਰੂਰੀ ਯਾਨੂ 3 ਸਾਲ ਬੱਚੇ-ਬੱਚੇ ਨਹੀਂ ਕਾਦਰੀ ਚੋਰ ਕਿਹੜੇ ਕਿਹੜੇ ਜੀ ਬਸ ਚਾਚੀ ਚਾਚਾ ਤੇ ਉਹਨਾਂ ਦੇ ਦੋ ਬੇਟੇ ਆ ਇੱਕ ਉਹਨਾਂ ਦਾ ਵੱਡਾ ਬ੍ਰਦਰ ਏ ਬਸ ਕੀ ਮੰਨ ਕਰੋਗੇ ਨਾ ਜੇ ਆਪ ਸਰਕਾਰ ਤੋਂ ਮੰਗ ਹੀ ਆ ਕਿ ਇਨਸਾਫ ਮਿਲਣਾ ਚਾਹੀਦਾ ਵਾ ਉਨਾਂ ਨੂੰ ਸਜਾਉਣੀ ਚਾਹੀਦੀ ਜੇ ਉਹਨਾਂ ਨੇ ਅੱਜ ਇਹ ਕੰਮ ਇੱਥੇ ਕੀਤਾ ਤੇ ਫਿਰ ਕੱਲ ਨੂੰ ਕਿਤੇ ਹੋਰ ਵੀ ਕਰਨਗੇ ਹੋਰ ਵੀ ਮਾਮਾ ਦੇ ਪੁੱਤਾਂ ਨੂੰ ਕਤਰਾਵਾ ਅੱਗੇ ਵੀ ਕੋਈ ਅੱਗੇ ਵੀ ਕਰਨ ਵਾਲੀ ਸੀ ਹਾਂਜੀ ਹਲੇ ਵੀਰਵਾਲ ਦੀ ਗੱਲ ਹੈ ਵੀਰਵਾਰੇ ਸ਼ਾਮ ਸ਼ਾਮ ਤੇ ਜਾਨੂ ਬੜੂ ਹੀ ਆਉਂਦੇ ਆ ਵੀਰਵਾਰੇ ਸ਼ਾਮ ਨੂੰ ਨਾ ਇੱਥੇ ਲੱਗ ਗਈ ਸਾਡੇ ਗਵਾਂਢ ਵਾ ਉਹ ਵੀ ਨੂੰ ਪਏ ਹੀ ਉਹ ਵਿਚਾਰਾ ਰਾਤੀ ਦੁੱਧ ਲੈ ਕੇ ਜਾਂਦੇ ਆ ਇਹ ਨਾਲ ਹੀ ਉਹਨਾਂ ਦਾ ਬੇਟਾ ਹੀ ਛੋਟਾ ਉਹ ਹੈਗਾ ਸੀਗਾ 6-7 ਸਾਲ ਦਾ ਹੋਣਾ ਉਹ ਤੇ ਉਹਨਾਂ ਨੂੰ ਉਹ ਉਹਨਾਂ ਦਾ ਹੀ ਮੋਟਰਸਾਈਕਲ ਵੀ ਲੈ ਗਏ ਤੇ ਫੋਨ ਵੀ ਲੈ ਗਏ ਸੀ ਉਹਨਾਂ ਦਾ ਉਹਨਾਂ ਨੇ ਆਹ ਕੋਦੀ ਫੜਾਤਾ ਪੈਸੇ ਵੀ ਲੈ ਕੇ ਗਏ ਉਹ ਵੀ ਉਹਨਾਂ ਕੋਲ ਫੜਾਤੇ ਤਾਂ ਵੀ ਉਹਨਾਂ ਨੂੰ ਬਹੁਤ ਕੁੱਟ ਮਾਰ ਕੀਤੀ ਉਹਨਾਂ ਨਾਲ ਲੱਤਾਂ ਹਾਂਜੀ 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 ਇਹੀ ਬੰਦੇ ਕਹਿੰਦੇ ਪਹਿਚਾਨ ਦੇ ਵਿੱਚ ਇੱਕ ਬੰਦਾ ਆਉਂਦਿਆ ਤਾਂ ਹੀ ਕਰਕੇ ਉਹਨਾਂ ਨੇ ਫਿਰ ਗੋਲੀਆਂ ਚੜਾਉਣੀਆਂ ਸ਼ੁਰੂ ਕੀਤੀਆਂ ਤੇ ਘਰ ਦੇ ਲੱਗ ਗਈ ਹਰਦਾ ਤੇ ਹਾਂਜੀ ਘਰ ਤੋਂ ਥੋੜਾ ਹਾਂਜੀ ਇਹ ਮੰਨ ਕਰੋ ਕਿ ਉਹਨਾਂ ਮੰਗੀ ਕਿ ਇਨਸਾਫ ਮਿਲਣਾ ਚਾਹੀਦਾ ਹੈ ਆਜਾ ਕੋਈ ਬੰਦਾ ਫੜਿਆ ਗਿਆ ਕੋਈ ਹਾਂਜੀ ਇੱਕ ਬੰਦਾ ਫੜਿਆ ਹੈ ਤਿੰਨ ਬੰਦੇ ਸੀ ਤਿੰਨਾਂ ਚੋਂ ਇੱਕ ਇੱਕ ਫੜਿਆ ਗਿਆ ਦੋ ਭੱਜ ਗਏ ਆ ਹਾਂਜੀ ਵੀਰ ਜੀ ਮੇਰਾ ਦਰਬਾਰ ਸਿੰਘ ਜਿਹੜੇ ਪਿੰਡ ਸਭਰਾ ਜੀ ਕੀ ਗੱਲ ਬਾਤ ਦੀ ਗੱਲ ਹੈ ਵੀਰ ਜੀ ਤੇ ਲਟੇਰੇ ਆਜਾ 4 ਦਿਨ ਹੋ ਗਏ ਪੰਜ ਦੇ ਪੰਜ ਦਿਨ ਪੰਜ ਦਿਨ ਹੀ ਰੋ ਆਪਣਾ ਸਰਦਾਰ ਆ ਇੰਦਰਜੀਤ ਸਿੰਘ ਨੇ ਉਹਨੂੰ ਇਹ ਸੱਟਾ ਪੇਟਾ ਲਾਇਆ ਨਾਲ ਮੋਬਾਈਲ ਤੇ ਨਾਲ ਮੋਟਰਸਾਈਕਲ ਹੋ ਕੇ ਲੈ ਕੇ ਉਹਨਾਂ ਦਾ ਤੇ ਫਿਰ ਅਗਲੇ ਦਿਨ ਵੀਰਵਾਰ ਦੀ ਗੱਲ ਹੈ ਫਿਰ ਅਸੀਂ ਆਪਣੇ ਬੈਗ ਲਾ ਕੇ ਸਭ ਆਈਪਰੇ ਬਹਿ ਗਿਆ ਸਰਕ ਦੇ ਉੱਤੇ ਉੱਥੇ ਫਿਰ ਰਾਤ ਨੂੰ ਭਜਾਏ ਬੰਦੇ ਉਥੋਂ ਇਹ ਆ ਗਿਆ ਅਗਲੇ ਦਿਨ ਕਾਲੇ ਫਿਰਨ ਦਾ ਵਾਕਾ ਕਰਕੇ ਤਾਂ ਗੋਲੀ ਚਲਾ ਕੇ ਤੇ ਬੰਦਾ ਸਾਡਾ ਇਹਨਾਂ ਨੂੰ ਮਾਰਕ ਤਾ ਇੱਕ ਹਾਂਜੀ ਪਹੁੰਚੀ ਪੁਲਿਸ ਪਹੁੰਚੀ ਰਾਜਪਿਆ ਜੀ ਦੂਸਰੇ ਸੁਣਨੋਂ ਗਿਆ ਕਿ ਕੋਈ ਹੋਰ ਮੌਕੇ ਤੇ ਰਾਜ ਕਰਦੇ ਆ ਹਾਂਜੀ ਬਈ ਇਹਨਾਂ ਦਾ ਇਨਸਾਫ ਮੰਗਦੇ ਜੇ ਜੋ ਬੰਦੇ ਨੇ ਕਾਰਵਾਈ ਕੀਤੀ ਆ ਉਹਨਾਂ ਤੇ ਖੱਦ ਸਕਤੋ ਸਕਤੋ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਆ ਪਰਚੇ ਹੋਣੇ ਜੀ ਉਹਨਾਂ ਦੇ ਬਈ ਉਹ ਤਿੰਨ ਜਾਨੇ ਭਾਜੀ ਉਹ ਚਾਰ ਜਾਨੇ ਤਿੰਨ ਭੱਜ ਗਏ ਆ ਤੇ ਇੱਕ ਫੜਿਆ ਗਿਆ ਨਾਲ ਜੋ ਪਤਾ ਲੱਗਾ ਕਿਹੜੀ ਚੀਜ਼ ਨਾਲ ਬਈ ਪਿਸਤੌਲ ਨਾਲ ਬਦੋਨਾਂ ਪੱਕੇ ਹਥਿਆਰ ਉਹਨਾਂ ਕੋਲੇ ਦੇ ਦੇ ਕੀ ਨਗਾਨੀ ਰੱਖਦੇ ਹੋ ਹਾਂ ਜੇ ਨਗਾਨੀ ਰੱਖਦੇ ਭਾਈ ਸਰਕਾਰ ਹੋਰ ਵੀਨੇ ਰੋਜ਼ ਨਾਕਾ ਮਾਰ ਲਮ ਲਾਉਂਦੇ ਆ ਤੇ ਪਰਸੋਂ ਕਿਹਦੇ ਨਾਲ ਦਾਤਰੇ ਕੋਲੇ ਉਹਨਾਂ ਕੋਲੇ ਉਹ ਮੁੜ ਕੇ ਮੋਟਰਸੇਪ ਭਜਾ ਕੇ ਰਾਤ ਨਿਕਲ ਕੇ 8:00 ਦਾ ਟਾਈਮ ਜ਼ਰਾ ਆਇ ਹਾਂ ਜੀ ਭਾਈ ਇਹਨਾਂ ਸਰਕਾਰ ਤੋਂ ਅਸੀਂ ਮਾਫੀ ਮੰਗਦੇ ਆ ਆਪਣਾ ਇਨਸਾਫ ਮੰਗਦੇ ਆ ਜੋ ਬੰਦੇ ਸਾਡੇ ਆਪ ਕਤਲ ਕੀਤਾ ਗਿਆ ਉਹਦੀ ਜੋ ਕਾਰਵਾਈ ਹੋਵੇ ਸਰਕਾਰ ਤੋਂ ਸਖਤ ਕੀਤੀ ਜਾਵੇ ਮੇਜ ਸਿੰਘ ਜੀ ਕਿਹੜਾ ਪਿੰਡ ਆ ਘੁਬਰਾ ਕੀ ਗੱਲ ਹੋਈ ਹੈ ਤੁਹਾਡੇ ਡਿਵਾਨ ਜਿਹੜੇ ਗਵਾਂਡੇ ਗੱਲ ਹੋਈ ਆ ਵੀ ਇਹਨਾਂ ਨੇ ਅੱਜ ਚੌਥਾ ਪੰਜਵਾਂ ਨਗਰ ਹੋ ਜਾ ਇੱਥੇ ਪੈਂਦੇ ਸਾਡੇ ਛੜਕ ਤੇ ਇਹਨਾਂ ਨੇ ਭਜਾਏ ਆ ਕੱਲ ਵੀ ਭਜਾਏ ਹੀ ਪਰਸੋਂ ਵੀ ਭਜਾਏ ਹੀ ਇਹ ਆ ਚਾਰ ਜਣੇ ਇੱਕ ਸਾਡੇ ਪਿੰਡ ਦਾ ਮੁੰਡਾ ਵਾ ਉਹਦਾ ਉਹਦਾ ਸਾਨੂੰ ਪਤਾ ਵਾ ਵੀ ਜਿਹੜਾ ਆਲਾ ਪਿੰਡ ਦਾ ਮੁੰਡਾ ਵਾ ਹੁਣ ਉਹਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਫੁੱਲ ਕਿੰਨੇ ਜਣੇ ਟੋਟਲ ਜਿਹੜੇ ਇਹ ਚਾਰ ਜਣੇ ਆ ਜੀ ਜਦੋਂ ਫਾਇਰ ਹੁੰਦਾ ਪਿਆ ਤੇ ਉਹ ਭਜਾ ਕੇ ਮੋਟਰ ਪਿੰਡ ਚਲੇਗਾ ਏ ਇਹ ਮੈਂ ਨਾਲ ਗੱਲ ਪਿਆ ਵੀ ਇਹਨਾਂ ਮੁੰਡਾ ਪਛਾਣ ਲਿਆ ਵੀ ਇਹੋ ਬੰਦੇ ਜਿਹੜੇ ਇਹਨਾਂ ਇੰਦਰਜੀਤ ਨੂੰ ਹੀ ਕੁੱਟਿਆ ਵਾ ਜਿਹਨਾਂ ਇਹ ਗੱਲ ਆਖੀ ਤੇ ਉਹ ਮੁੜ ਕੇ ਇਹਨਾਂ ਗੱਲ ਪਿਆ ਤੇ ਉਹ ਪਛਾਣ ਕੇ ਮੁੜ ਕੇ ਫੈਰ ਚਲਾਉਣ ਦੇ ਵਾ ਇਹਨਾਂ ਚਲਾਉਂ ਜਾਉਂਦਾ ਮੈਂ ਮੰਗੇ ਉਹ ਕਰਦੇ ਵੀ ਸਾਨੂੰ ਇਹਨਾਂ ਪੂਰੀ ਸਖਤ ਤੇ ਸਖਤ ਕਾਰਵਾਈ ਨਾ ਦੇਣੀ ਚਾਹੀਦੀ ਆ ਇਹਨਾਂ ਨੂੰ ਫੜਨਾ ਚਾਹੀਦਾ ਵੀ ਇਹਨਾਂ ਦਾ ਮਾਂ ਵੀ ਚੁਪਨੇ ਚਾਹੀਦੇ ਹੈ ਜਾਂ ਗੋਲੀ ਮਾਰਨੀ ਚਾਹੀਦੀ ਆ ਚੌਂਜ ਖਿਲਾਰ ਕੇ ਵੀ ਜਿਹੜਾ ਸਾਡਾ ਨੌਜਵਾਨ ਗੱਭਰੂ ਮੁੰਡਾ ਵਿਚਾਰਾ ਮਾਰਕ ਗਿਆ ਅੱਜ ਮਿਤੀ 30 ਦਸੰਬਰ ਨੂੰ ਸੂਚਨਾ ਮਿਲੀ ਸੀ ਕਿ ਪਿੰਡ ਸਭਰਾ ਜਿਹੜਾ ਕਿ ਚੌਕੀ ਸਭਰਾ थाना ਸਦਰਪੱਟੀ ਅੰਦਰ ਪੈਂਦਾ ਹੈ ਉੱਥੇ ਹਰਪ੍ਰੀਤ ਸਿੰਘ ਪੁੱਤਰ ਵਿਰਸਾ ਸਿੰਘ ਵਾਸੀ ਸਭਰਾ ਦੇ ਗੋਲੀ ਲੱਗੀ ਹੈ ਉਸ ਨੂੰ ਤੁਰੰਤ ਤੁਰੰਤ ਹਸਪਤਾਲ ਰਾਫਰ ਕੀਤਾ ਗਿਆ ਜਿੱਥੇ ਉਹਦੀ ਅਨਫੋਰਚੂਨੇਟਲੀ ਡੈਥ ਹੋ ਗਈ ਹੈ ਇਸ ਵਿੱਚ ਤਿੰਨ ਅਕਿਊਜ਼ ਹਨ ਜਿਨ੍ਹਾਂ ਨੇ ਇਹ ਸ਼ੂਟਆਊਟ ਕੀਤਾ ਹੈ ਉਹਨਾਂ ਵਿੱਚੋਂ ਆਪਾਂ ਤਿੰਨੋਂ ਅਕਿਊਜ਼ ਨੂੰ ਆਇਡੈਂਟੀਫਾਈ ਕਰ ਚੁੱਕੇ ਹਾਂ ਤੇ ਇੱਕ ਅਕਿਊਜ਼ ਨੂੰ ਆਪਾਂ ਰੌਂਡ ਅਪ ਵੀ ਕਰ ਚੁੱਕੇ ਹਾਂ ਤੇ ਬਾਕੀ ਇਹ ਕੂਸ ਜੀ ਆਪਾਂ ਜਲਦੀ ਅਰੈਸਟ ਕਰ ਲਵਾਗੇ ਫਦੇ ਇਨਵੈਸਟੀਗੇਸ਼ਨ ਆਪਾਂ ਕਰਦੇ ਪਏ